ਲਓ ਜੀ, ਕਰੋ। ਹਾਂਜੀ, ਕਰੋ ਕੋਈ ਗੱਲ ਪੱਤਰਕਾਰ।
ਪੱਤਰਕਾਰ ਕਰੋ ਤੁਸੀਂ, ਮੈਨੂੰ ਸਾਨੂੰ ਕਿੱਥੇ ਲਾਉਣੀ ਹੈ?
ਕਰੋ ਜੀ।
ਤੁਸੀਂ ਕਰੋ ਗੱਲਾਂ ਬਾਤਾਂ।
ਕਾਹਤੇ? ਸਮੋਸਿਆਂ ਬਾਰੇ ਤੁਹਾਡੇ ਕਿਆ ਵਿਚਾਰ ਹੈ ਜੀ? ਤੁਹਾਡੇ ਸਮੋਸਿਆਂ ਬਾਰੇ ਕਿਆ ਵਿਚਾਰ ਹੈ ਜੀ? ਬ੍ਰੈਡ ਵਧੀਆ ਕਿ ਸਮੋਸਾ?
ਆ ਪੁੱਛੋ ਮੁੰਡਿਆਂ ਨੂੰ ਬੈਠੇ।
ਨਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV CHANDIGARH ਤੇ ਮੈਂ ਤੁਹਾਡਾ ਹੋਸਟ ਤੇ ਦੋਸਤ ਕੁਲਦੀਪ ਦਲੇਰ। ਇਸ ਸਮੇਂ ਖੜ੍ਹੇ ਹਾਂ ਸਿਸਵਾਂ ਰੋਡ ਦੇ ਉੱਤੇ, ਜਿੱਥੇ ਪਿੰਡ ਦੁਸਾਰਨ ਦੇ ਸਮੂਹ ਨੌਜਵਾਨਾਂ ਨੇ 84 ਦੇ ਘੱਲੂਘਾਰੇ ਦੇ ਸਬੰਧ ਦੇ ਵਿੱਚ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ, ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਸਮੂਹ ਨੌਜਵਾਨਾਂ ਨੇ ਇਕੱਠੇ ਹੋ ਕੇ ਰਲ ਮਿਲ ਕਰਕੇ ਰੋਡ ਦੇ ਉੱਤੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੋਈ ਹੈ। ਤੇ ਇਸ ਛਬੀਲ ਦੇ ਵਿੱਚ ਜਿੱਥੇ ਗਰਮੀ ਬਹੁਤ ਹੈ, ਲੋਕਾਂ ਨੂੰ ਪਾਣੀ ਪੀ ਕੇ ਰਾਹਤ ਮਿਲਦੀ ਹੈ, ਉੱਥੇ ਹੀ ਇੱਕ ਮੈਸੇਜ ਦੇਣ ਵਾਸਤੇ, ਸੰਗਤਾਂ ਨੂੰ ਦੱਸਣ ਵਾਸਤੇ, ਲੋਕਾਂ ਨੂੰ ਦੱਸਣ ਵਾਸਤੇ ਕਿ ਸਿੱਖਾਂ ਦੀਆਂ ਕੁਰਬਾਨੀਆਂ, ਕਿੰਨੀਆਂ ਕੁਰਬਾਨੀਆਂ ਹੋਈਆਂ, ਕਿਉਂ ਹੋਈਆਂ। ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਇਹਨਾਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀਆਂ ਤਸਵੀਰਾਂ ਅਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀਆਂ ਤਸਵੀਰਾਂ ਇਹਨਾਂ ਦੇ ਨਾਲ ਲਾਈ ਹੋਈਆਂ ਨੇ। ਤੇ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨੌਜਵਾਨਾਂ ਦੇ ਨਾਲ, ਇਹਨਾਂ ਨੇ ਕਿੰਨੀ ਕੁ ਨੌਲੇਜ ਰੱਖਦੇ ਆ, ਕਿਉਂ ਇਹਨਾਂ ਨੇ ਲਾਈ ਹੈ। ਆਓ ਆਪਾਂ ਗੱਲਬਾਤ ਕਰਦੇ। ਵੀਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਹੜੀ ਛਬੀਲ ਲਾਈ ਹੈ, ਕਿਸ ਸੰਬੰਧ ਵਿੱਚ ਲਾਈ ਵੀਰੇ?
ਇਹ ਜੀ ਜੂਨ 84 ਘੱਲੂਘਾਰੇ ਨੂੰ ਸਮਰਪਿਤ ਲਾਈ ਜੀ ਅਸੀਂ।
ਅੱਛਾ ਜੀ।
ਹਾਂਜੀ, ਇਹ ਸੰਤ ਭਿੰਡਰਾਂ ਵਾਲੇ ਦੀ ਯਾਦ ਵਿੱਚ।
ਅੱਛਾ ਜੀ।
ਜਿੰਨੇ ਉੱਥੇ ਸਿੰਘ ਸ਼ਹੀਦ ਹੋਏ ਉਹਨਾਂ ਦੀ ਯਾਦ ਵਿੱਚ, ਉਹਦੇ ਖਾਤਰ ਵਾਸਤੇ ਛਬੀਲ ਲਾਈ ਜੀ ਅਸੀਂ।
ਅੱਛਾ ਜੀ। ਇੱਥੇ ਜਿਹੜਾ ਹਮਲਾ ਹੋਇਆ ਦਰਬਾਰ ਸਾਹਿਬ, ਉਹ ਕਿਉਂ ਕਰਿਆ ਏ?
ਉਹ ਤਾਂ ਸਾਰੀਆਂ ਸਰਕਾਰਾਂ ਦੇ ਰਲ ਮਿਲ ਸੰਤ ਭਿੰਡਰਾਂ ਵਾਲਿਆਂ ਦੀ ਯਾਦ ਵਿੱਚ, ਜਿੰਨੇ ਇੱਥੇ ਸਿੰਘ ਸ਼ਹੀਦ ਹੋਏ ਆ ਜੀ, 250 ਦੇ ਕਰੀਬ ਇੱਥੇ ਸਿੰਘ ਸ਼ਹੀਦ ਹੋਏ, ਉਹਨਾਂ ਦੀ ਯਾਦ ਵਿੱਚ ਲਾਈ ਜੀ ਅਸੀਂ ਇਹ।
ਠੀਕ ਹੈ, ਕਿਹੜੇ ਕਿਹੜੇ ਸ਼ਹੀਦ ਹੋਏ ਜੀ?
ਤੇ ਜੀ ਭਾਈ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ।
ਹਾਂਜੀ।
ਤੇ ਸਭ ਤੋਂ ਪਹਿਲੀ ਸ਼ਹੀਦੀ ਬਾਬਾ ਮਹਿੰਗਾ ਸਿੰਘ ਨੇ ਦਿੱਤੀ।
ਠੀਕ ਹੈ, ਠੀਕ।
ਤੇ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਛਬੀਲ ਲਾ ਕੇ?
ਮੈਸੇਜ ਤਾਂ ਇਹੀ ਹੈ ਜੀ, ਗਾਹਾਂ ਨੂੰ ਜਿਹੜੀ ਜਨਰੇਸ਼ਨ ਹੈ ਜੀ ਸਾਡੀ, ਜਿਹੜੇ ਛੋਟੇ ਬੱਚੇ ਵੀ ਹੈ ਜੀ, ਉਹਨਾਂ ਨੂੰ ਪਤਾ ਲੱਗਦਾ ਰਹੇ ਵੀ ਇੱਥੇ ਸਾਡੇ ਨਾਲ ਕੀ ਹੋਇਆ, ਸਿੱਖ ਕੌਮ ਦਾ ਕਿੰਨਾ ਘਾਣ ਹੋਇਆ ਉੱਥੇ।
ਤੇ ਤੁਸੀਂ ਇੱਥੇ ਦੱਸਦੇ ਵੀ ਇਹਨਾਂ ਨੂੰ ਜਿਹੜੇ ਪੁੱਛਦੇ ਆ?
ਹਾਂਜੀ ਹਾਂਜੀ, ਬਿਲਕੁਲ ਦੱਸਦੇ ਵੀ ਆ ਜੀ, ਬਕਾਇਦਾ ਫੋਟੋਆਂ ਵੀ ਲਾਈਆਂ ਵੀਆਂ ਜੀ।
ਅੱਛਾ ਜੀ।
ਹਾਂਜੀ।
ਤੇ ਫੋਟੋਆਂ ਤਾਂ ਹੀ ਕਰਕੇ ਲਾਈਆਂ ਹੋਈਆਂ?
ਹਾਂਜੀ, ਤਾਂ ਕਰਕੇ ਲਾਈਆਂ ਵੀਆਂ ਜੀ ਵੀ ਜੇ ਕੋਈ ਬੱਚਾ ਵੀ ਹੈ ਤਾਂ ਉਹਨੂੰ ਪਤਾ ਲੱਗਦਾ ਰਹੇ ਸਾਡੇ ਅਕਾਲ ਤਖਤ ਕਿਵੇਂ ਢਾਇਆ ਇਹਨਾਂ ਨੇ ਗੋਲੇ ਲਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਤੁਸੀਂ 84 ਦੇਖੀ ਹੈ, ਜੂਨ 84 ਦੇਖੀ ਤੁਸੀਂ?
ਹਾਂ, ਨਹੀਂ ਜੀ।
ਦੇਖੀ ਨਹੀਂ?
ਹਾਂ, ਨਹੀਂ।
84?
ਜੂਨ 84 ਵਾਲਾ ਘੱਲੂਘਾਰਾ ਹੋਇਆ।
ਹਾਂ ਜੀ, ਹਾਂ।
ਅੱਛਾ।
ਹਾਂ, ਬਹੁਤ ਤਗੜਾ ਘੱਲੂਘਾਰਾ ਹੋਇਆ।
ਤੇ ਕਿਆ ਕੁਝ ਦੇਖਿਆ ਜੀ ਤੁਸੀਂ?
ਅੱਜ ਜਦੋਂ ਮੈਂ ਅੱਠਵੀਂ ਪੜ੍ਹਦਾ ਸੀ।
ਕਿੰਨੀ ਕੁ ਉਮਰ ਸੀ ਤੁਹਾਡੀ?
ਮੇਰੀ ਉਮਰ ਸੀ ਜਦ ਅੱਠਵੀਂ ਲਾ ਕੇ 6, 14 ਕੁ ਸਾਲ ਦਾ।
14 ਸਾਲ ਦੀ।
14 ਸਾਲ ਦਾ।
ਤੇ ਕਿਵੇਂ ਦਾ ਮਾਹੌਲ ਤਾ?
ਬਹੁਤ ਬਹੁਤ ਬੁਰਾ ਹਾਲ, ਦੰਗੇ ਬਹੁਤ, ਬਹੁਤ ਸਿੱਖ ਮਾਰੇ ਇਹਨਾਂ ਨੇ।
ਅੱਛਾ ਜੀ।
ਦਿੱਲੀ 'ਚ ਬਹੁਤ ਕਤਲੇਆਮ ਹੋਇਆ।
ਅੱਛਾ ਜੀ। ਤੇ ਕੋਈ ਤੁਹਾਡੇ ਸਾਹਮਣੇ ਮਾਰਿਆ, ਕੋਈ ਚੱਕਿਆ ਕਿਵੇਂ?
ਨਾ, ਸਾਡੇ ਜਦ ਕਰਫਿਊ ਲਾ ਤੇ ਨਾ ਬਾਹਰ ਨਿਕਲਣ ਦਿੰਦੇ।
ਪਿੰਡ ਚੋਂ? ਤੇ ਪਿੰਡ ਚੋਂ ਕੋਈ ਚੱਕਿਆ ਗਿਆ ਉਸ ਟਾਈਮ?
ਉਸ ਟਾਈਮ ਨਹੀਂ ਕੋਈ ਚੱਕਿਆ ਗਿਆ।
ਅਸਲਾ ਵਗੈਰਾ ਮਿਲਿਆ ਕੋਈ?
ਨਾ, ਇੱਥੇ ਕੋਈ ਨਹੀਂ ਮਿਲਿਆ।
ਅੱਛਾ, ਇੱਥੇ ਨਹੀਂ ਕੋਈ ਗੱਲਬਾਤ ਹੋਈ ਹੈਗੀ?
ਕੋਈ ਗੱਲਬਾਤ ਨਹੀਂ।
ਕਹਿੰਦੇ ਵੀ ਇੱਥੇ ਵੀ ਮਾਹੌਲ ਵਿਗੜਿਆ ਹੋਇਆ ਤਾ, ਇੱਥੇ ਵੀ ਗੁੰਡਾਗਰਦੀ ਬਹੁਤ ਸੀ, ਕਈ ਬੰਦੇ ਗੁੰਡਾਗਰਦੀ ਕਰਦੇ।
ਗੁੰਡਾਗਰਦੀ ਬਾਹਰ ਨਿਕਲਣ ਦਿੰਦੇ ਕਿਸੇ ਨੂੰ।
ਨਹੀਂ, ਇੱਥੇ ਲੋਕਲ ਵੀ ਗੁੰਡਾਗਰਦੀ ਹੈ ਸੀ, ਬੰਦੇ ਲੋਕ ਕਰਦੇ ਨੇ।
ਹਾਂ, ਕਰੀ ਜਾਂਦੇ ਤੇ ਫਿਰ ਧੱਕਾਸ਼ਾਹੀ ਹੋਣ ਲੱਗ ਗਈ। ਉਹ ਕੋਈ ਆਪਣਾ, ਉਹ ਬਹੁਤ ਅੱਛੇ ਖੜਕੂਵਾਦ ਵੱਧ ਗਿਆ ਫਿਰ ਉਹਦੇ ਬਾਅਦ।
ਕੁਰਾਲੀ 'ਚ ਵੀ ਮਾਰਿਆ ਕੋਈ ਖਾੜਕੂਆਂ ਨੇ?
ਖਾੜਕੂ ਮਾਰਿਆ, ਉਹ ਮਾਰਿਆ, ਹਾਂ, ਮਾਰਿਆ ਤਾਂ ਇੱਕ ਹਲਵਾਈ, ਮਰਾਰੀ, ਮਰਾਰੀ।
ਅੱਛਾ, ਕਾਹਤੇ ਮਾਰਿਆ ਬਾਈ ਉਹ?
ਉਹ ਬਦਤਮੀਜ਼ੀ ਕਰਦਾ ਸਿੱਖਾਂ ਦੀ।
ਅੱਛਾ, ਬਦਤਮੀਜ਼ੀ ਕਰ ਰਿਹਾ ਸਿੱਖਾਂ ਦੀ। ਕੋਈ ਗਲਤ ਕੰਮ ਵੀ ਕਰਦਾ ਤਾ ਕੋਈ?
ਬਸ ਆਹੀ ਕਰਦਾ, ਬਦਨਾਮੀ ਕਰਦਾ ਤਾ ਸਿੱਖਾਂ ਦੀ।
ਅੱਛਾ, ਬਦਨਾਮੀ ਕਰਦਾ। ਤੇ ਸਿੱਖਾਂ ਨੇ ਮਾਰਤਾ ਉਹ?
ਸਿੱਖਾਂ ਨੇ ਮਾਰਿਆ, ਖਾੜਕੂਆਂ ਨੇ ਮਾਰਤਾ।
ਖਾੜਕੂਆਂ ਨੇ ਮਾਰਤਾ। ਤੇ ਤੁਸੀਂ ਦਰਸ਼ਨ ਕਰੇ ਖਾੜਕੂਆਂ ਦੇ ਕਦੇ? ਕਦੇ ਟੱਕਰਾ ਹੋਇਆ?
ਆ ਸਾਨੂੰ ਖੇਤਾਂ 'ਚ ਮਿਲਦੇ ਰਹਿੰਦੇ ਸੀ।
ਮਿਲਦੇ ਰਹਿੰਦੇ ਸੀ?
ਮਿਲਦੇ ਰਹੇ।
ਕੋਈ ਗੱਲਬਾਤ ਹੋਈ ਕਦੇ?
ਨਾ, ਕੌਣ ਤੇ ਕਹਿੰਦੇ ਵਿਚਾਰੇ।
ਰੋਟੀ ਪਾਣੀ?
ਰੋਟੀ ਪਾਣੀ ਕਦੇ ਸੱਚ ਦਾ ਮੰਗਿਆ ਨਹੀਂ ਕਦੇ ਵਿਚਾਰਿਆਂ ਨੇ।
ਅੱਛਾ ਜੀ।
ਸਾਨੂੰ ਤਾਂ ਇੱਕ ਦੋ ਵਾਰ ਮੋਟਰ ਮਿਲੇ ਰਾਤ ਨੂੰ।
ਮਿਲਿਆ ਰਾਤਾਂ।
ਬੋਲਣੇ ਸਾਰੇ ਸ਼ਰਮ ਆਉਂਦੀ ਹੈ।